ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਦੋ ਬੜਾ ਤਾਜ਼ਾ ਸੂਈਆਂ, ਦੋ ਗੱਬਣਾ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
Mobile number?
Mobile number ਹੈਗਾ 8699099728।
ਪਹਿਲੇ ਨੰਬਰ ਜਰਸੀ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਢਿੱਲੋਂ ਦੂਜੇ ਸੂਏ ਸੂਈ ਆ ਬਈ।
ਤੇ ਬੱਚਾ ਇਹਨੇ ਕੀ ਦਿੱਤਾ?
ਬੱਸੀ ਦੇਤੀ ਬਈ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਸੂਈ ਨੂੰ ਢਿੱਲੋਂ ਤੀਜਾ ਦਿਨ ਹੋ ਗਿਆ ਬਈ।
ਜੇਰ ਜਰੋਕਿਆ?
ਜੇਰ ਦੀ ਗਾਰੰਟੀ ਆ ਫੁੱਲ ਆਪਣੀ।
ਸੂਆ ਸੂਈ ਆ ਦੂਜਾ?
ਹਾਂ, ਸੂਆ ਦੂਜਾ ਬਈ।
ਕਿੰਨਾ ਕੁ ਦੁੱਧ ਹੈ ਇਸ ਵਕਤ ਚੋਣ ਵਾਲਾ?
ਹੁਣ ਹੋਊਗਾ ਬਈ 12-13 ਲੀਟਰ।
ਤੇ ਮੰਨ ਕੇ ਚੱਲੀਏ ਵੀ 2-2.5 ਲੀਟਰ ਦੀ ਕਪੈਸਿਟੀ ਹੋ ਰਹੀ ਹੈ।
ਹਾਂ, ਦੇ ਦੂ 15 ਲੀਟਰ, 16 ਲੀਟਰ ਮੌਜ ਨਾਲ ਦੂ ਖੁੱਲਾ।
ਮੰਨ ਕੇ ਚੱਲੀਏ ਗਰਮੀ ਦੇ ਹਿਸਾਬ ਨਾਲ 14 ਮੰਨ ਕੇ ਲੈ ਲੈ।
ਹਾਂ, 14 ਮੰਨ ਕੇ ਲੈ ਜੀ ਕੋਈ ਭਾਵੇਂ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ।
ਇੱਕ ਨੰਬਰ ਆ ਚੋਣ ਚ ਬਾਅਦ ਇਹਦਾ।
ਰੇਟ ਇਹਦਾ ਕੀ ਆ?
ਰੇਟ ਦਾ ਮੁੱਲ ਜੇ ਜਿੰਨਾ ਮਰਜ਼ੀ ਕਰਾ ਲਾ, 52,000 ਦੀ ਦੇ ਦਾਂਗੇ।
ਮਾਨ ਤਾਨ ਮਾੜਾ ਮੋਟਾ?
ਬਾਹ ਕਰ ਦਾਂਗੇ 52 ਚ ਮਾਨਤਾ।
50,000 ਦੀ ਆਪਾਂ ਦੇ ਦਾਂਗੇ।
ਉਹ ਦੇ ਦਾਂਗੇ 50 ਦੀ।
ਤੋਰੀ ਬਾਹਰ ਨੂੰ। ਸੋ ਵੀਰੋ 50,000 ਦੀ ਬੱਚੀ, 14 ਲੀਟਰ ਦੁੱਧ ਦੀ ਦੂ, ਚਾਹੇ ਛੋਲੇ ਵਾਲੇ 16 17 ਦਿੰਦੀ ਨਹੀਂ। ਕੱਦ ਕਾਠ ਖੈਰ ਮੂੰਹ ਮੱਥੇ ਲੱਗਦੀ ਚੰਗੀ ਸਾਫ ਸੁਥਰੀ ਹੈ ਹਨਾ।
ਹਾਂ ਹਾਂ, ਵਧੀਆ।
ਠੀਕ ਹੈ, ਤੇ ਕੀਮਤ ਇਹਦੀ ਹੈਗੀ ਸਿਰਫ 50,000 ਰੁਪਈਆ।
ਹਾਂ, ਬਸ ਲੈਣ ਦੇਣੀ ਆ।
ਠੀਕ ਹੈ, ਤੇ ਬਾਕੀ ਮੱਥੇ ਦੇ ਟੋਆ ਵਗੈਰਾ, ਕੰਨ ਨਿੱਕਾ ਨਿੱਕਾ, ਜਿੰਦ ਜਾਨ ਸਾਫ ਸੁਥਰੀ ਚੰਗੀ ਵਹਿੜ ਆ। ਤੇ ਲੇਵਾ ਵਗੈਰਾ ਦੇਖ ਸਕਦੇ ਤੁਹਾਡੇ ਸਾਹਮਣੇ ਆ, ਸਾਫ ਸੁਥਰਾ ਚੰਗਾ। ਤੇ ਬੱਚਾ ਇਹਦੇ ਪਿੱਛੇ ਆ ਗਈ ਬੱਚੀ ਹੈ ਨਾ? ਬੱਚੀ ਸੋਹਣੀ ਪਿਆਰੀ ਹੁੰਦੜ ਹੇਲਾ।
ਹਾਂ ਹਾਂ ਢਿੱਲੋਂ, ਆ ਮੂੰਹ ਤੋਂ ਦਿਖਾ ਦੇ ਯਾਰ, ਬਹੁਤ ਸੋਹਣਾ।
ਠੀਕ ਹੈ, ਸੋ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਪਸਮਾ ਵਗੈਰਾ ਪੂਰਾ ਉੱਕਲਾ ਜਮਾ।
ਇੱਕ ਨੰਬਰ ਆ ਢਿੱਲੋਂ ਮੈਂ ਕਿਹਾ।
ਅੱਗੇ 2 ਨੰਬਰ ਸੂਈ ਵੀ ਦੇਖਦੇ ਹਾਂ।
ਇਹ ਢਿੱਲੋਂ ਕੱਲ ਸੁਬਾਹ ਸੂਈ ਆ ਬਈ, ਜੇਰ ਜੂਰ ਪੈ ਗਈ ਇਹਦੀ। ਇਹਦੇ ਮਗਰ ਬੱਸਾ ਹੈਗਾ।
ਇਹਦੇ ਮਗਰ ਠੀਕ ਹੈ, ਸੂਆ ਕਿਹੜਾ ਸੂਈ ਹੈ?
ਸੂਆ ਬਈ ਐਵੇਂ ਦੂਜਾ ਵੀ ਨਹੀਂ ਕਹਿਣਾ, ਤੀਜੇ ਸੂਈ ਆ।
ਤੀਜਾ ਸੂਆ, ਜੇਰ ਜਮਾ ਓਕੇ।
ਜੇਰ ਦੀ ਓਕੇ ਆ ਜਮਾ।
ਕਿੰਨਾ ਦੁੱਧ ਹੈ ਇਸ ਵਕਤ ਚੋਣ ਵਾਲਾ?
ਹੁਣ ਬੋਲਾ ਹੋਊਗਾ 15-16 ਕਿਲੋ ਢਿੱਲੋਂ ਥੱਲੇ ਤਿਆਰ, ਕੱਲ ਦੀ ਸੂਈ ਥੱਲੇ।
7 ਲੀਟਰ ਟਾਈਮ ਦਾ ਹਾਜ਼ਰ ਹੈਗਾ।
ਹਾਂ ਹਾਂ, ਹਾਜ਼ਰ ਆ ਬਈ।
ਚੋਣ ਚਵਾ ਇੱਕ ਨੰਬਰ।
ਮੈਂ ਕਿਹਾ ਦੱਸਣ ਦੀ ਲੋੜ ਨਹੀਂ, ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ।
ਧਾਰੀ ਮਾਰ ਫਿਰ ਪਹਿਲਾਂ ਇਹਦੀ। ਸੋ ਵੀਰੋ ਥਣ ਹਵਾਨਾ ਦੇਖ ਸਕਦੇ ਹੋ, ਧਾਰਾ ਵਗੈਰਾ ਦੇਖੋ ਪਹਿਲਾਂ ਸਾਫ ਸੁਥਰੀਆਂ ਪੂਰੀਆਂ। ਤੇ ਨਿਆਣਾ ਮੇਰੇ ਹਿਸਾਬ ਨਾਲ ਪਾਉਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ।
ਲੋੜ ਹੀ ਢਿੱਲੋਂ ਆਈ ਬਹਿ ਥੱਲੇ ਲੈ, ਗੰਨੇ ਵਰਗੀ ਚਵਾਈ ਆ ਬਈ ਲੈ।
ਪੂਰਨਾ ਜ਼ੋਰ ਮਾਰਦੀ ਮਾੜੀਆਂ ਜੀ। ਤੇ ਅੰਦਾਜ਼ਾ ਲਾ ਕੇ ਵੀ ਕਿੰਨਾ ਕੁ ਪਾ ਦੂਗੀ?
20 ਕਿਲੋ ਖੁੱਲਾ ਦੋ ਢਿੱਲੋਂ ਹੈ, 22-23 ਵਾਲਾ ਟਪੱਲ ਮਾਰਨ ਦਾ ਕੋਈ ਫਾਇਦਾ ਨਹੀਂ, 20 ਕਿਲੋ ਖੁੱਲਾ ਹੱਸ ਕੇ ਦੋ।
18 ਕਿਲੋ ਤੋਂ ਚੱਲੂਗੀ।
ਹਾਂ, 18 ਮੰਨ ਕੇ ਲੈ ਜਾਊਗੀ ਭਾਵੇਂ।
ਭਾ ਕਿੰਨੇ ਦੀ ਗੱਡੀ ਚੜਾਉਣੀ ਹੈ ਇਹ?
ਬਸ ਲੈਣ ਦੇਣੀ ਇਹਦਾ 65,000।
62 ਦੀ ਹੋ ਜੂਗੀ।
ਨਹੀਂ ਬਾ 65 ਤੋਂ ਮਾਨਤਾ ਨਹੀਂ ਕਰਾਂਗੇ, ਮੈਂ 70 ਮੰਗਣ ਦਾ ਵੀ ਕੋਈ ਫਾਇਦਾ ਨਹੀਂ।
ਚੱਲ 63 ਦੀ ਦੇ ਦੀ।
ਚੱਲ ਦੇ ਦਾਂਗੇ ਢਿੱਲੋਂ ਕੋਈ।
ਤੋਰ ਫਿਰ 63,000 ਦੀ ਹੋ ਜੂ, ਛੋਟ ਸੱਪਾ ਵੀਰ ਕਰ ਦੂਗਾ। ਸੂਆ ਤੀਜਾ, ਐਵੇਂ ਦੂਜਾ ਕੀ ਜੇ ਫਾਇਦਾ ਕੀ ਆ?
ਨਹੀਂ, ਐਵੇਂ ਸਹੀ ਗੱਲ ਹੈ, ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਨਾੜ ਹਵਾਨਾ ਚੰਗਾ, ਜਿਹਨੇ ਦੁੱਧ ਪੀਣਾ ਮੰਨ ਕੇ ਚੱਲੋ ਕ੍ਰਾਸ ਪੈਂਦੀ ਆ,
ਹਾਂ, ਦੁੱਧ ਵਾਲੀ ਚੀਜ਼ ਆ, ਬਾਕੀ ਸੀਟ ਨਾਲ ਤਾਂ ਪੁੰਨਾ ਹੀ ਮੈਂ ਥੱਲੇ ਇੱਥੇ ਹੀ ਲੈ।
ਜਿੱਥੇ ਮਰਜ਼ੀ ਧਾਰਾ ਮਾਰ ਲਈਏ ਹਨਾ।
ਬਾਕੀ ਲੇਵਾ ਹੀ ਬੜਾ ਸੋਹਣਾ ਬਈ ਯਾਰ।
ਲੇਵਾ ਫਿਟਿੰਗ ਵਾਲਾ ਪੂਰਾ ਸੋਹਣਾ ਸਾਫ ਸੁਥਰਾ। ਤੇ ਕੀਮਤ ਇਹਦੀ 63,000 ਰੁਪਏ ਦੇਣ ਲੈਣ ਜਾ। ਤੇ ਮੂੰਹ ਮੱਥੇ ਲੱਗਦੀ ਆ, ਸੂਆ ਤੀਜਾ ਸੂਆ ਸੂਈ ਹੈਗੀ, ਜਿੰਦ ਜਾਨ ਬਹੁਤ ਆ ਤੇ ਕੱਦ ਕਾਠ ਵੀ ਹੈਗਾ, ਖੈਰ ਸਾਫ ਸੁਥਰੀ ਆ ਭਾਅ ਦੇ ਅਕੋਰਡਿੰਗ।
ਤੇ 4 ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆ,
ਇਹ ਜਰਸੀ ਕਰਾਓ ਸਾਡੇ ਤੋਂ ਪਲੂਣ ਹੁੰਦੀ ਆ ਬਈ,
ਜਰਸੀ ਕ੍ਰਾਸ, ਠੰਡੀ ਬਰਫੀ ਹੈ ਜਮਾ।
ਪੂਰੀ। ਮੈਂ ਕਿਹਾ ਯਾਰ ਆਈਂ ਬਹਿ ਥੱਲੇ ਲੈ।
ਸੋ ਦੇਖੋ ਹਵਾਨਾ ਦੇਖੋ, ਦੁੱਧ ਤਾਂ ਦਊਗੀ, ਦੁੱਧ ਤਾਂ ਵੱਧ ਹੀ ਦਊਗੀ।
ਬਾਕੀ ਢਿੱਲ ਢੁੱਲ ਦੁੱਧ ਦੇ ਦੂ 14-15 ਕਿਲੋ ਢਿੱਲ ਮੌਜ, ਐਵੇਂ ਗੱਪ ਮਾਰਨੇ ਨਹੀਂ ਯਾਰ।
ਜਾਇਜ਼ ਗੱਲ ਐ, 14 ਕਿਲੋ ਦੁੱਧ ਦਊ, ਪਰ ਚੋਲੋ ਜਦੋਂ ਮਰਜੀ।
ਬਾਕੀ ਢਿੱਲ ਢੁੱਲ ਬਹੁਤ ਪਈ ਆ ਜੀ ਪੂਰੇ। ਹਾਂ, ਚੋਣ ਜਵਾਨ ਇੱਕ ਨੰਬਰ, ਦੰਦੋਂ ਵੀ ਚਾਰ ਦੰਦ ਆ ਇਹ।
ਕਿੰਨੇ ਦੀ ਗੱਡੀ ਚੜੂ ਇਹ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, 47,000 ਦੀ ਦੇ ਦਾਂਗੇ।
ਲਿਆ ਬਾਹਰ ਨੂੰ। 47,000 ਦੇ ਵਿੱਚ 14 15 14 15, ਜਿਹੜੇ 50,000 ਚ ਆਪਾਂ ਲਾਉਂਦੇ ਆ, ਉਦੋਂ 14 15 ਕਿਲੋ ਦੁੱਧ ਹੀ ਆਉਂਦਾ ਤੁਹਾਨੂੰ।
ਹਾਂ, ਸਹੀ ਗੱਲ ਹੈ ਢਿੱਲੋਂ,
ਐਵੇਂ ਕੋਈ ਕਹਦੇ ਜੇ 50,000 ਦੇ ਵਿੱਚ ਆਪਣਾ ਦੁੱਧ 20 ਕਿਲੋ ਮਿਲਦਾ, ਤਾਂ ਉਹ ਕਿਤੇ ਨਾ ਕਿਤੇ ਗੜਬੜ ਹੈਗੀ ਆ।
ਨਹੀਂ ਮਿਲਦਾ, ਕਿਤੇ ਨਾ ਕਿਤੇ ਗੜਬੜ ਹੋਊਗੀ ਲਾਜ਼ਮੀ ਬਈ।
ਠੀਕ ਹੈ, ਜਾਇਜ਼ ਗੱਲ ਆ ਜਮਾਂ।
ਬਾਕੀ ਇਹਦੇ ਨਾਲ ਚਾਰ ਦੰਦ ਆ ਮੂੰਹ ਤੋਂ, ਸੀਲ ਠੰਡੀ ਦਾ ਉਧਰ ਪਹਿਲਾਂ ਵੀ ਠੰਡੇ ਲੋਹੇ ਜਾਂ ਕੋਈ ਗੱਲ ਨਹੀਂ, ਨਹੀਂ ਬਹਿ ਜਾ ਥੱਲੇ। ਅਗਲਾ ਕਹਿੰਦਾ ਲੱਤਾਂ ਛੜਾ ਮਾਰਦੀ ਲੈ।
ਠੀਕ ਆ। ਸੋ ਜਿਹੜੇ ਡੇਅਰੀ 'ਚ ਡੋਲੂ ਚੱਕ ਕੇ ਜਾਂਦੇ ਸਰ ਮੰਨਦੇ ਹੈਗੇ, ਉਹ ਚੁੱਪ ਕਰਕੇ ਗਾਂ ਲੈ ਜਾਓ, ਘਰ ਦਾ ਦੁੱਧ ਪੀਓਗੇ, ਚੰਗਾ ਨਜ਼ਾਰੇ ਦਾ ਲਓਗੇ, ਤੇ ਭਾਅ ਵੀ ਬਿਲਕੁਲ ਵਾਜਬ ਆ।
ਹਾਂ,
47,000 ਚ ਛੋਟ ਛੱਪਾ ਮਾਨਦਾਨ ਹੋ ਜਾਊਗਾ, ਤੇ ਘਰੇ ਜਾ ਕੇ ਤੁਹਾਡੇ ਸੂਗੀ।
ਸਮਾਨ ਤਾਂ ਮਾੜਾ ਮੋਟਾ ਹੀ ਹੋਊਗਾ।
ਕਈ ਵਾਰ ਸੂਈ ਵੀ ਤੁਸੀਂ ਲੈ ਲੈਣੇ ਆ, ਸਾਡੇ ਨਾਲ ਠੱਗੀ ਹੋ ਗਈ, ਸਾਡੇ ਨਾਲ ਉਹ ਹੋ ਗਈ। ਆਪਦੇ ਘਰੇ ਸਵਾ ਕੇ ਦੇਖ ਲਿਓ, ਨਾਲੇ ਆਪ ਨੂੰ ਪਤਾ ਲੱਗ ਜੂ ਵੀ ਜੇ ਰਹਿੰਦੀ ਤਾਂ ਹਾਲ ਕੀ ਹੁੰਦਾ ਹੁੰਦਾ ਤੇ ਕੀ ਡਾਕਟਰ ਲੈਂਦਾ ਤੇ ਵਪਾਰੀ ਕੀ ਨੁਕਤੇ ਕਰਦੇ ਆ, ਸਾਰਾ ਕੁਝ ਆਪ ਹੀ ਸਿੱਖ ਜਾਓਗੇ ਜਮਾਂ।
ਹਾਂ ਬਈ, ਸਹੀ ਲੈ,
ਤੇ ਦੂਜੇ ਨੂੰ ਠੱਗ ਕਹਿਣਾ ਬਹੁਤ ਚੰਗੀ ਗੱਲ ਨਹੀਂ, ਮਿੰਟ 'ਚ ਕਹਿ ਦਿੰਦੇ ਆ ਵੀ ਠੱਗੀ ਮਾਰਤੀ ਹਨਾ।
ਸਹੀ ਗੱਲ ਹੈ, ਐਵੇਂ ਕਹਿ ਦਿੰਦੇ ਆ ਬਈ ਯਾਰ ਠੱਗੀ ਮਾਰਤੀ ਬਈ।
ਤੇ ਜਦੋਂ ਆਪ ਹੁਣ ਲੈ ਕੇ ਜੇ ਰਹਿ ਗਈ
ਹੁਣ ਆਪਣੇ ਨਾਲ ਠੱਗੀ ਵੱਜ ਜਾਂਦੀ ਆ। ਪਰਸੋਂ ਗਾਂ ਵੇਚੀ ਇੱਕ, ਉਹ ਕਿਸੇ ਨੇ ਝੂਠ ਮਾਰਤਾ, ਕਹਿੰਦੇ ਬਈ ਜੇਰ ਦੀ ਗਾਰੰਟੀ ਆਪਣੀ, ਘਰੇ ਆ ਕੇ ਆਪਣੇ ਘੰਟੇ ਬਾਅਦ ਮਰ ਗਈ। ਦੱਸ ਆਪਾਂ ਕੀ ਕਰੀਏ?
ਨਾ, ਹੁਣ ਜੇ ਕੋਈ ਘਰੋਂ ਬੰਦਾ ਲੈ ਗਿਆ, ਉਹਦੇ ਕੋਲ ਜੇ ਨਾ ਰਹੀ, ਉਹ ਵੀ ਕਿਸੇ ਨੂੰ ਵੇਚੂਗਾ, ਆਪਣੇ ਕੋਲ ਵਪਾਰੀ ਭੱਜਿਆ ਜਾਊ ਵੀ ਘਰੋਂ ਮਿਲਦੀ ਆ, ਉਹ ਮੁੜ ਕੇ ਕਹਿਣਗੇ ਸਾਨੂੰ ਤਾਂ ਪਤਾ ਨਹੀਂ, ਤੇ ਉਹ ਤੇ ਇਕੱਠ ਕਰ ਲਏ, ਉਹ ਤੇ ਕੋਈ ਮਰਦਾ ਉਹਨਾਂ ਨਹੀਂ, ਵਪਾਰੀ ਨੂੰ ਸਰਟੀਫਿਕੇਟ ਮਿੰਟ 'ਚ ਕੱਟ ਦਿੰਦੇ ਆ।
ਆਓ ਵੀ ਵੇਚੂ, ਆਪਣੇ ਵਰਗੇ ਹੀ ਜਾਣਾ। ਹਾਂ, ਘਰੋਂ ਮਿਲਦੀ ਆ। ਹਾਂ, ਸਾਨੂੰ ਤਾਂ ਕੀ ਪਤਾ, ਉਹ ਅਗਲਾ ਕਹਿੰਦਾ ਹੋਰ ਮਿੰਟ ਹੀ ਕੱਟ ਦਿੰਦੇ ਆ, ਬਦਨਾਮ ਕਰਨਾ ਸੌਖਾ ਬੰਦਾ।
ਠੀਕ ਹੈ। ਤੇ ਜਿਹੜੀ ਆਪਾਂ ਚੌਥੇ ਨੰਬਰ ਤੇ ਦੇਖੀ ਜਾਂਦੇ ਆ,
ਇਹ ਢਿੱਲੋਂ 1 ਮਹੀਨਾ 10 ਦਿਨ ਰਹਿ ਗਏ ਸੂਣ ਚ, ਇਹਦੇ ਵੀ ਕੱਚੀ ਆ।
1.5 ਮਹੀਨੇ ਦੀ ਕੱਚੀ ਆ,
ਡੇਢ ਤਾਂ ਹੈ ਨਹੀਂ, 1 ਮਹੀਨਾ 10 ਦਿਨ ਦਾ ਤੂੰ ਡੇਢ ਮੰਨ ਲੈ ਯਾਰ, ਡੇਢ ਮੰਨ ਕੇ ਚੱਲੇ।
ਡੇਢ ਮੰਨ ਕੇ ਚੱਲੇ। ਭਾਅ ਇਹਦਾ?
ਭਾ ਇਹਦਾ ਬਈ ਢਿੱਲੋਂ ਅੱਜ ਲੈਣ ਦੇਣੀ, ਅੱਜ ਦੀ ਘੜੀ ਜਿੰਨਾ ਮਰਜ਼ੀ ਕੋਈ ਮੁੱਲ ਕਰ ਲੇ, 66,000 ਦੀ ਦੇ ਦਾਂਗੇ ਅੱਜ ਦੀ ਘੜੀ।
ਠੀਕ ਹੈ, 66,000 ਜਾਇਜ਼ ਗੱਲ ਆ।
ਤਿਆਰ ਹੋ ਕੇ ਚਾਹੇ ਲੱਖ ਦੀ ਵਿਕ ਜੇ।
ਸੂਆ ਕਿਹੜਾ ਸੂੰਦੀ ਆ?
ਸੂਆ ਦੂਜਾ ਢਿੱਲੋਂ।
ਦੂਜਾ ਸੂਆ, ਤੇ ਹਲੇ ਲਾਉਣ 'ਚ ਲੱਗੀ ਨਹੀਂ ਹਨਾ।
ਹਾਂ, ਫਾਰਮ ਚੋਂ ਲਈ ਸੀਗੀ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਬੰਦਾ ਲੈਵੇ ਇਹਨੂੰ?
ਦੁੱਧ ਇਹਦਾ ਮੈਂ ਐਵੇਂ ਝੂਠ ਜਿਹਾ ਨਹੀਂ ਮਾਰਨਾ, 25-26 ਲੀਟਰ ਚੋਇਆ ਹੋਇਆ ਬਲੂਨ ਥੱਲੋਂ ਉਹਨਾਂ ਦਾ, 25 ਕਿਲੋ ਮੰਨ ਕੇ ਲੈ ਜੂਗੀ।
ਗਰਮੀ ਦੇ ਵਿੱਚ 25 ਕਿਲੋ ਦੁੱਧ ਚੱਲੂਗੀ। ਠੀਕ ਹੈ। ਸੋ ਬੈੜ ਚੰਗੀ ਆ, ਕੱਦ ਕਾਠ ਬਹੁਤ ਆ। ਵਿੱਚ ਵੀ ਕਹਿੰਦੇ ਆ ਕਿ ਤੋਕੜ ਗੱਭਣ ਲੈਣੀ ਆ, ਹੋਰ ਲੈਣੀ ਆ, ਡੇਢ ਕੁ ਮਹੀਨਾ ਸੂਣ ਚ ਰਹਿ ਗਿਆ, ਆਪ ਹੀ ਰਾਜੀ ਕਰ ਲਿਓ, ਪਤਾ ਲੱਗ ਜੂ ਵੀ ਕਿੰਨਾ ਦੁੱਧ ਦਿੰਦੀ ਆ।
ਬਾਕੀ ਜਾਨ ਹੀ ਬਹੁਤ ਆ ਢਿੱਲੋਂ, ਇੰਨੀ ਜਾਨ ਕਰ।
ਤੇ ਨੰਬਰ ਬੋਲ ਦੀ ਆਪਣਾ।
ਨੰਬਰ ਢਿੱਲੋਂ ਹੈਗਾ 8699099728।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਆਪਦੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।